ਜੀ।
ਭਾਈ ਐਸਡੀਐਮ ਸਾਹਿਬ ਆਏ ਆ, ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਜੀ। ਅ, ਦੇਖੋ ਜੀ, ਉਹਨਾਂ ਨੇ ਅ, ਵਿਸ਼ਵਾਸ ਵੀ ਦਵਾਇਆ ਔਰ ਸਾਨੂੰ ਲੱਗਦਾ ਕਿ ਜਲਦੀ ਅ, ਜਿਹੜਾ ਸਟੈਚੂ ਹੈ, ਜਿੰਨਾ ਨੁਕਸਾਨ ਹੋਇਆ ਆ, ਉਹ ਸਟੈਚੂ ਦੇ ਨੁਕਸਾਨ ਨੂੰ ਉਹਨਾਂ ਠੀਕ ਕਰਨ ਠੀਕ ਵੀ ਕੀਤਾ ਆ ਔਰ ਨਾਲ ਉਹਦੇ ਆਲੇ ਦੁਆਲੇ ਉਹਦੀ ਸੁਰੱਖਿਆ ਵਾਸਤੇ ਅ, ਜੋ ਵੀ ਵਿਵਸਥਾ ਹੋਣੀ ਆ, ਉਹਨੂੰ ਕਰਨ ਦੇ ਲਈ ਉਹ ਆਏ ਨੇ ਔਰ ਜਲਦੀ ਇੱਥੇ ਕੰਮ ਸ਼ੁਰੂ ਹੋ ਜਾਏਗਾ। ਜਿਹੜਾ ਪੂਰਾ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਔਰ ਨਾਲ ਜਿਹੜਾ ਸੰਵਿਧਾਨ ਬਣਿਆ, ਉਹਨੂੰ ਸਾਰਿਆਂ ਨੂੰ ਸੁਰੱਖਿਆ ਜਿਹੜੀ ਉਹ ਉਹ ਦਿੱਤੀ ਜਾ ਰਹੀ ਹੈ। ਪਰ ਨਾਲ ਨਾਲ ਜਿਸ ਦਿਨ ਦੀ ਇਹ ਘਟਨਾ ਹੋਈ ਹੈ, ਜਿਹੜੀ ਟੀਮ ਤੁਹਾਨੂੰ ਕੈਮਰੇ 'ਚ ਨਜ਼ਰ ਆ ਰਹੀ ਹੈ, ਅਸੀਂ ਦਿਨ ਰਾਤ ਗੱਬਰ ਸਾਹਿਬ, ਧੂਣਾ ਸਾਹਿਬ ਤੋਂ ਲੱਗੇ ਹੋਏ ਨੇ। ਇਸ ਵੇਲੇ ਸਾਡੇ ਨਾਲ ਪੰਕਜ ਨਾਥ ਜੀ ਨੇ, ਬਹੁਤ ਵੱਡੀ ਆਵਾਜ਼, ਸਾਡੇ ਨਾਲ ਪਵਨ ਦਰਾਵੜ ਜੀ ਨੇ, ਸਿਕੰਦਰ ਚੌਹਾਨ ਜੀ ਨੇ, ਸ਼ਕਤੀ ਕਲਿਆਣ ਜੀ, ਹੋਰ ਵੀ ਜਿੰਨੇ ਵੀ ਲੋਕ ਇੱਥੇ ਖੜੇ ਨੇ, ਅ, ਪੰਮਾ ਜੀ ਖੜੇ ਨੇ, ਅਸੀਂ ਸਾਰੇ ਲੋਕ ਦਿਨ ਰਾਤ ਇੱਕੋ ਹੀ ਸਾਡਾ ਮਕਸਦ ਹੈ ਕਿ ਜਿਹੜਾ ਇੱਥੇ ਨਿਰਾਦਰ ਹੋਇਆ, ਜਿਹੜਾ ਅਪਮਾਨ ਹੋਇਆ, ਉਹਦੀ ਭਰਪਾਈ ਕੀਤੀ ਜਾਵੇ ਔਰ ਪਰਮਾਤਮਾ ਦਾ ਔਰ ਅ, ਈਸ਼ਵਰ ਨੂੰ ਯਾਦ ਰੱਖਦੇ ਹੋਏ ਸਾਨੂੰ ਜਿਹੜਾ ਹੱਕ ਸਾਨੂੰ ਜਿਹੜਾ ਬਾਬਾ ਸਾਹਿਬ ਨੇ ਲੈ ਕੇ ਦਿੱਤਾ, ਜਿਸ ਵਿਅਕਤੀ ਨੇ ਸਾਨੂੰ ਹੱਕ ਲੈ ਕੇ ਦਿੱਤਾ, ਉਹਦੀ ਸੁਰੱਖਿਆ ਕਰਨਾ ਵੀ ਸਾਡਾ ਪਹਿਲਾ ਫਰਜ਼ ਹੈ। ਉਹਦੇ ਲਈ ਸਾਰੇ ਅਸੀਂ ਕੰਮ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ, ਅਸੀਂ ਜਿਸ ਦਿਨ ਦੀ ਘਟਨਾ ਹੋਈ, ਉਸ ਦਿਨ ਤੋਂ ਬਾਅਦ ਇੱਕ ਦਿਨ ਵੀ ਆਰਾਮ ਨਾਲ ਅਸੀਂ ਆਪਣੇ ਘਰਾਂ ਦੇ ਵਿੱਚ ਬੈਠੇ ਨਹੀਂ ਹਾਂ। ਧੰਨਵਾਦ ਜੀ।
ਭੀਮ ਜੈ ਭਾਰਤ। ਅੱਜ ਹਿੰਦੁਸਤਾਨ ਦੀ ਉਹ ਸ਼ਖਸੀਅਤ ਜਿਨ੍ਹਾਂ ਹਿੰਦੁਸਤਾਨ ਦਾ ਸੰਵਿਧਾਨ ਲਿਖ ਕੇ ਹਿੰਦੁਸਤਾਨੀ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ। ਹਿੰਦੁਸਤਾਨ ਪਾਕਿਸਤਾਨ ਤੋਂ ਬਣਨ ਤੋਂ ਪਹਿਲਾਂ ਕਿਸੇ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀ ਹੁੰਦਾ, ਜੀਣ ਦਾ ਹੱਕ ਨਹੀਂ ਹੁੰਦਾ। ਖਾਸ ਤੌਰ ਤੇ ਸਾਡੀਆਂ ਭੈਣਾਂ, ਜੇ ਉਹਨਾਂ ਦਾ ਖਾਦਮ ਦੀ ਕੁਛ ਹੈਪਨਿੰਗ ਹੋ ਜਾਂਦੀ ਤੇ ਉਹਨੂੰ ਵੀ ਸਤੀ ਅਵਸਥਾ ਸੀ, ਬਾਲ ਕੱਟੇ ਜਾਂਦੇ ਸੀਗੇ। ਲੇਕਿਨ ਭਾਰਤ ਰਤਨ ਡਾਕਟਰ ਭੀਮ ਰਾਓ ambedkar ਜੀ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖ ਕੇ ਸਭ ਨੂੰ ਜੀਣ ਦਾ ਹੱਕ ਦਿੱਤਾ। ਖਾਸ ਤੌਰ ਤੇ ਦਲਿਤਾਂ ਦੇ ਵਾਸਤੇ ਉਹਨਾਂ ਨੇ ਇੱਕ ਐਸਾ ਤੋਹਫਾ ਦਿੱਤਾ ਹੈ ਜਿਹੜਾ ਕਿ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ, ਜੀਣ ਦਾ ਅਧਿਕਾਰ, ਸਾਰੇ ਅਧਿਕਾਰ ਉਹਨਾਂ ਨੂੰ ਦੇ ਕੇ ਇੱਕ ਜੀਣ ਦੀ ਨਵੀਂ ਜ਼ਿੰਦਗੀ ਦਿੱਤੀ ਹੈ। ਜੋ ਛੱਬੀ ਜਨਵਰੀ ਵਾਲੇ ਦਿਨ ਇੱਕ ਪਾਸੇ ਤੇ ਸਾਰੇ ਹੀ ਹਿੰਦੁਸਤਾਨ 'ਚ ਖੁਸ਼ੀਆਂ ਭਰਿਆ ਮਾਹੌਲ ਸੀ, ਇੱਕ ਕਿਰਤਕਨ ਬੰਦਾ ਜੋ ਵਿਦੇਸ਼ੀ ਤਾਕਤਾਂ ਦੇ ਮਗਰ ਲੱਗ ਕੇ ਪੂਰੀ ਤਿਆਰੀ ਕਰਕੇ ਇੱਥੇ ਆਇਆ, ਜਿਹਨੇ ਹਿੰਦੁਸਤਾਨ ਦਾ ਉਹ ਤਿਰੰਗਾ ਝੰਡਾ ਪਹਿਲਾਂ ਉਸ ਨੂੰ ਅੱਗ ਲਗਾਈ, ਸੰਵਿਧਾਨ ਨੂੰ ਅੱਗ ਲਵਾਈ, ਫਿਰ ਸੱਚੇ ਪਾਤਸ਼ਾਹ ਡਾਕਟਰ ਭੀਮ ਰਾਓ ambedkar ਜੀ ਦਾ ਸਟੈਚੂ ਨੂੰ ਤੋੜਨ ਦੇ ਵਾਸਤੇ ਉਹਨਾਂ ਉਪਰਾਲਾ ਕੀਤਾ, ਪਕੜਿਆ ਗਿਆ। ਉਹਦੀ ਇਨਕੁਆਇਰੀ ਚੱਲਦੀ ਪਈ ਆ, ਰਿਮਾਂਡ ਚੱਲਦਾ ਪਿਆ ਹੈ। ਵਿਦੇਸ਼ੀ ਤਾਕਤਾਂ ਦਾ ਮਗਰ ਹੱਥ ਆਉਂਦਾ ਹੈ। ਇੱਥੇ ਤੇ ਲੱਗਦਾ ਕਿ ਪੰਨੂ ਦਾ ਹੀ ਹੱਥ ਹੈ ਕਿ ਜਿਹੜਾ ਕਿ ਉੱਧਰੋਂ ਬਾਹਰੋਂ ਤਿਆਰ ਕਰਕੇ ਬੰਦਿਆਂ ਨੂੰ ਇੰਡੀਆ ਵਿੱਚ ਭੇਜਦਾ ਹੈ, ਲੇਕਿਨ ਵਿਦੇਸ਼ੀ ਤਾਕਤਾਂ ਦੀ ਕੋਈ ਵੀ ਚਾਲ ਚੱਲਣ ਨਹੀਂ ਦਿੱਤੀ ਜਾਵੇਗੀ। ਅੱਜ ਕਾਰਪੋਰੇਸ਼ਨ ਪੁੱਡਾ, ਪੁਲਿਸ ਪ੍ਰਸ਼ਾਸਨ ਤੇ ਡੀਸੀ ਦਾ ਪ੍ਰਸ਼ਾਸਨ ਅੱਜ ਇੱਥੇ ਇਕੱਤਰ ਹੋਇਆ, ਜਿਨ੍ਹਾਂ ਨੇ ਇਹ ਮੂਰਤੀ ਦੇ ਵਾਸਤੇ ਤੇ ਆਪਣੇ ਦਾ ਆਲੇ ਦੁਆਲੇ ਰੌਂਡ ਸ਼ੀਸ਼ਾ, ਇਹਨੂੰ ਖੂਬਸੂਰਤ ਕਰਨ ਵਾਸਤੇ ਲਾਈਟਿੰਗ, ਗਲਾਸ, ਗਰਾਸ ਸਾਰਾ ਕੁਝ ਲਾਉਣ ਦਾ ਪ੍ਰਬੰਧ ਕੀਤਾ ਗਿਆ। ਦੋ ਹਫ਼ਤਿਆਂ ਦੇ ਵਿੱਚ ਇਸ ਨੂੰ ਕੰਪਲੀਟ ਕਰਨਾ ਇਹ ਸਾਡਾ ਵੀ ਟੀਚਾ ਹੈ ਤੇ ਇਹਨਾਂ ਦਾ ਵੀ ਹੈ। ਅਸੀਂ ਤੇ ਇੱਥੇ ਤੇ ਆਫਰ ਦਿੱਤੀ ਹੈ, ਜਿੰਨੀ ਸਰਕਾਰ ਨੇ ਪੈਸੇ ਲਾਉਣੇ ਇਹ ਲਾ ਦੇਣ, ਬਾਕੀ ਜੇ ਲਾਉਣ ਦੀ ਲੋੜ ਹੋਵੇ ਸਾਡਾ ਸਮਾਜ ਭਗਵਾਨ ਬਾਲਮੀਕ ਆਸ਼ਰਮ ਧੂਨਾ ਸਾਹਿਬ ਟਰਸਟ ਕਿਸੇ ਗੱਲੋਂ ਕਮਜ਼ੋਰ ਨਹੀਂ ਕਿ ਆਪਣੇ ਮਹਾਂਪੁਰਸ਼ਾਂ ਵਾਸਤੇ ਪੈਸੇ ਖਰਚਣ ਦੇ ਵਾਸਤੇ ਹਰ ਵੇਲੇ ਤਿਆਰ ਹੈ। ਧੰਨਵਾਦ। ਜੈ ਭੀਮ, ਜੈ ਭਾਰਤ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਧੰਨਵਾਦ।
ਕਾਰਪੋਰੇਸ਼ਨ ਵੱਲੋਂ ਅ, ਇੱਕ ਬਲੂ ਪ੍ਰਿੰਟ ਜਿਹੜਾ ਨਕਸ਼ਾ ਤਿਆਰ ਕੀਤਾ ਗਿਆ ਬਾਬਾ ਸਾਹਿਬ ਦੀ ਮੂਰਤੀ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਇਆਂ, ਪਲੱਸ ਇਹਨੂੰ ਹੋਰ ਬਿਊਟੀਫਾਈ ਕਰਨ ਲਈ ਤਾਂ ਕਿ ਅ, ਲੋਕਾਂ ਦੇ ਵਿੱਚ ਇੱਕ ਚੰਗਾ ਮੈਸੇਜ ਜਾਵੇ ਤੇ ਭਵਿੱਖ ਵਿੱਚ ਵੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੋਈ ਇਸ ਤਰ੍ਹਾਂ ਦੀ ਅ, ਗੱਲ ਨਾ ਕੀਤੀ ਜਾਵੇ, ਉਹਨੂੰ ਵੀ ਧਿਆਨ 'ਚ ਰੱਖਦੇ ਹੋਇਆਂ ਇੱਥੇ ਪ੍ਰੋਪਰ ਲਾਈਟਿੰਗ ਦਾ ਪ੍ਰਬੰਧ, ਸੀਸੀਟੀਵੀ ਦਾ, ਪਲੱਸ ਇਹਦੀ ਗ੍ਰਿਲ ਲਗਾ ਕੇ ਪ੍ਰੋਪਰ ਇਹਦੀ ਸੁਰੱਖਿਆ, ਪਲੱਸ ਗਲਾਸ ਲਗਾ ਕੇ, ਟਫਨ ਗਲਾਸ ਜਿਹੜਾ ਚੰਗੀ ਕੁਆਲਿਟੀ ਦਾ ਉਹ ਲਗਾ ਕੇ ਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਅ, ਸਾਰਿਆਂ ਦੇ ਸਹਿਯੋਗ ਨਾਲ ਤੇ ਸਾਰਿਆਂ ਦੀ ਸਲਾਹ ਲੈ ਕੇ ਜਿਹੜਾ ਇਹਨੂੰ ਕੀਤਾ ਜਾ ਰਿਹਾ।
ਸਰ, ਕਿੰਨਾ ਖਰਚਾ, ਕਿੰਨਾ ਸਮਾਂ ਲੱਗ ਜਾਏਗਾ?
ਸਰ, ਇੱਥੇ ਕਿੰਨਾ ਕੁ ਖਰਚਾ ਆਏਗਾ ਸਰ?
ਇਹਦੇ ਵਿੱਚ ਅੱਜ ਸਾਡੀ ਡਿਸਕਸ਼ਨ ਦੁਬਾਰਾ ਹੋਈ ਹੈ। ਕੁਝ ਮੌਕੇ ਤੇ ਕੁਝ ਚੇਂਜਸ ਇਹਨਾਂ ਨੇ ਰეკਮੈਂਡ ਕੀਤੇ ਆ ਤੇ ਉਹਨਾਂ ਨੂੰ ਵੀ ਇਨਕੋਰਪੋਰੇਟ ਕਰਕੇ ਐਸਟੀਮੇਟ ਕਾਰਪੋਰੇਸ਼ਨ ਤਿਆਰ ਕਰ ਲੇਗੀ ਤੇ ਜਿੰਨਾ ਵੀ ਇਹਦੇ ਤੇ ਬਜਟ ਆਉਂਦਾ, ਉਹ ਕਾਰਪੋਰੇਸ਼ਨ ਵੱਲੋਂ ਜਿਹੜਾ ਉਹ ਕੀਤਾ ਜਾਣਾ।
ਸਰ, ਕਿੰਨਾ ਕੁ ਸਮਾਂ ਦਿੱਤਾ ਗਿਆ ਜੀ ਇਹਨਾਂ ਨੂੰ?
ਜੀ ਬਿਲਕੁਲ, ਜਲਦ ਤੋਂ ਜਲਦ ਜਿਹੜਾ ਅਸੀਂ ਇਹਨੂੰ ਸਟਾਰਟ ਕਰਵਾਉਣਾ ਤੇ ਮੇਰਾ ਖਿਆਲ ਹੈ ਕਿ ਦੋ ਕੁ ਹਫ਼ਤਿਆਂ ਦੇ ਵਿੱਚ ਮੌਕੇ ਤੇ ਕੰਮ ਜਿਹੜਾ ਉਹ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ।
ਸਰ, ਸ਼ਹਿਰ ਵਿੱਚ ਹੋਰ ਵੀ ਕਈ ਥਾਵਾਂ ਤੇ ਜਿਹੜੇ ਇੱਥੇ ਇਹਨਾਂ ਦੀਆਂ ਬਣੀਆਂ ਹੋਈਆਂ ਤੇ ਹੈਗੇ ਨੇ, ਉਹਨਾਂ ਦਾ ਵੀ ਧਿਆਨ ਦਿੱਤਾ ਜਾਏਗਾ ਕਿ ਬਸ ਇਸੇ ਮੂਰਤੀ ਤੇ?
ਸੁਤੰਤਰਤਾ ਸੈਨਾਨੀ ਜਿਸ ਤਰ੍ਹਾਂ ਹੈਗੇ ਨੇ, ਹੋਰ ਵੀ।
ਨਹੀਂ, ਬਿਲਕੁਲ, ਅਸੀਂ ਆਡਿਟ ਕਰਵਾ ਰਹੇ ਹਾਂ ਜੀ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿੱਥੇ-ਜਿੱਥੇ ਵੀ ਅ, ਇਸ ਤਰ੍ਹਾਂ ਦੀਆਂ ਮੂਰਤੀਆਂ ਸਥਾਪਿਤ ਹੈਗੀਆਂ ਨੇ, ਕੋਈ ਸ਼ਰਾਰਤੀ ਅਨਸਰ ਵੱਲੋਂ ਸ਼ਰਾਰਤ ਨਾ ਕੀਤੀ ਜਾਵੇ, ਅਸੀਂ ਬਿਲਕੁਲ ਉਹਦਾ ਵੀ ਧਿਆਨ ਰੱਖ ਰਹੇ ਹਾਂ ਤੇ ਸਾਡੇ ਬਹੁਤ ਸਤਿਕਾਰਯੋਗ ਸਾਡੀਆਂ ਅ, ਸ਼ਖਸੀਅਤਾਂ ਰਹੀਆਂ ਨੇ ਤੇ ਸਾਰਿਆਂ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਇਆਂ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਸਾਰੇ ਪਾਸੇ ਕਰਾਂਗੇ।
ਠੀਕ ਸਰ।